Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਲੁਧਿਆਣਾ ਦੇ ਵਿੱਚ ਇੱਕ ਪੈਟਰੋਲ ਪੰਪ ਤੇ ਲੁੱਟ ਦੀ ਕੋਸ਼ਿਸ਼ ਕਰਨ ਦਾ ਮਾਮਲਾ ਸਾਹਮਣੇ ਆਇਆ। ਤਿੰਨ ਵਿਅਕਤੀਆਂ ਵੱਲੋਂ ਪੈਟਰੋਲ ਪੰਪ ਦੇ ਉੱਤੇ ਲੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਿੰਨ ਲੁਟੇਰਿਆਂ ਵੱਲੋਂ ਪੈਟਰੋਲ ਪੰਪ ਤੇ ਪਹਿਲਾਂ ਤੋੜ ਭੰਨ ਕੀਤੀ ਗਈ। ਮਾਮਲਾ ਲੁਧਿਆਣਾ ਦੇ ਚੀਮਾ ਚੌਕ ਨੇੜੇ ਸਥਿਤ ਪੈਟਰੋਲ ਪੰਪ ਦਾ ਹੈ, ਜਿੱਥੇ ਤਿੰਨ ਵਿਅਕਤੀਆਂ ਵੱਲੋਂ ਦੇਰ ਰਾਤ ਇੱਕ ਪੈਟਰੋਲ ਪੰਪ ਤੇ ਆ ਕੇ ਤੋੜ ਭੰਨ ਕੀਤੀ ਗਈ। ਲੁਟੇਰਿਆਂ ਵੱਲੋਂ ਲੁੱਟ ਦੀ ਨੀਅਤ ਦੇ ਨਾਲ ਪੈਟਰੋਲ ਪੰਪ ਦੇ ਦਫ਼ਤਰ ਦਾ ਦਰਵਾਜ਼ਾ ਤੋੜਿਆ ਗਿਆ। ਇੱਟਾਂ ਮਾਰ ਕੇ ਸ਼ੀਸ਼ੇ ਵਾਲਾ ਦਰਵਾਜ਼ਾ ਤੋੜਿਆ ਗਿਆ। ਪੈਟਰੋਲ ਪੰਪ ਦੇ ਮਾਲਕ ਨੇ ਦੱਸਿਆ ਕਿ 4 ਮਹੀਨਿਆਂ ਦੇ ਅੰਦਰ ਇਹ ਤੀਜੀ ਘਟਨਾ ਹੈ। ਇਹ ਘਟਨਾ ਪੈਟਰੋਲ ਪੰਪ ਤੇ ਲੱਗੇ CCTV ਕੈਮਰੇ ਦੇ ਵਿੱਚ ਕੈਦ ਹੋ ਗਈ। CCTV ਕੈਮਰੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਟਾਂ ਮਾਰ ਕੇ ਦਫ਼ਤਰ ਦਾ ਸ਼ੀਸ਼ਾ ਤੋੜਿਆ ਗਿਆ, ਪਰ ਕੁਝ ਹੀ ਦੇਰ ਬਾਅਦ ਪੈਟਰੋਲ ਪੰਪ ਦੇ ਸੁਰੱਖਿਆ ਗਾਰਡ ਆ ਜਾਣ ਕਾਰਨ ਲੁਟੇਰਿਆਂ ਨੂੰ ਉੱਥੋਂ ਭੱਜਣਾ ਪਿਆ ਅਤੇ ਲੁੱਟ ਦੀ ਵਾਰਦਾਤ ਨੂੰ ਉਹ ਅੰਜਾਮ ਨਹੀਂ ਦੇ ਸਕੇ। ਸੁਰੱਖਿਆ ਗਾਰਡਾਂ ਨੂੰ ਦੇਖ ਕੇ ਲੁਟੇਰੇ ਭੱਜ ਗਏ। ਪੈਟਰੋਲ ਪੰਪ ਦੇ ਮਾਲਕ ਨੇ ਪੁਲਿਸ ਕੋਲੋਂ ਮੰਗ ਕੀਤੀ ਕਿ ਇਸ ਇਲਾਕੇ ਦੇ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ। ਪੁਲਿਸ ਨੇ ਮਾਮਲਾ ਦਰਜ ਕਰਕੇ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੱਸ ਦਈਏ ਕਿ ਇਹ ਲੁਧਿਆਣਾ ਦੇ ਚੀਮਾ ਚੌਕ ਨੇੜੇ ਦਾ ਇਹ ਮਾਮਲਾ ਹੈ। ਪੈਟਰੋਲ ਪੰਪ ਉੱਤੇ ਤਿੰਨ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਪਰ ਮੌਕੇ ਤੇ ਸੁਰੱਖਿਆ ਗਾਰਡ ਆ ਜਾਣ ਕਾਰਨ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਨਹੀਂ ਦੇ ਸਕੇ ਤੇ ਭੱਜ ਗਏ। ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਕੈਦ ਹੋ ਗਈ। ਕੈਦ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੁਟੇਰਿਆਂ ਵੱਲੋਂ ਪਹਿਲਾਂ ਇੱਟਾਂ ਮਾਰ ਕੇ ਦਫ਼ਤਰ ਦਾ ਦਰਵਾਜ਼ਾ ਤੋੜਿਆ ਗਿਆ। ਇਸ ਦਫ਼ਤਰ ਦੇ ਵਿੱਚ ਹੀ ਪੈਟਰੋਲ ਪੰਪ ਦਾ ਕੈਸ਼ ਮੌਜੂਦ ਰਹਿੰਦਾ ਹੈ। ਸੁਰੱਖਿਆ ਗਾਰਡਾਂ ਵੱਲੋਂ ਮੌਕੇ ਤੇ ਆ ਜਾਣ ਕਾਰਨ ਲੁਟੇਰਿਆਂ ਨੂੰ ਉੱਥੋਂ ਭੱਜਣਾ ਪਿਆ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਕੁਲਵੰਤ ਸਿੰਘ।
ਸਰ, ਇੱਕ ਚੋਰੀ ਦੀ ਕੋਸ਼ਿਸ਼ ਕੀਤੀ ਗਈ ਸੀ ਪੈਟਰੋਲ ਪੰਪ 'ਤੇ ਆ ਕੇ ਕਿਸੇ ਨੌਜਵਾਨ ਦੇ ਵੱਲੋਂ, ਕੀ ਪੂਰਾ ਮਾਮਲਾ ਸੀ?
ਪਰਸੋਂ ਰਾਤ 12, 12:15 ਵਜੇ ਨਾ ਜੀ ਤਿੰਨ ਮੁੰਡੇ ਆਏ ਨੇ ਔਰ ਉਹਨਾਂ ਨੇ ਆ ਕੇ ਪਹਿਲਾਂ ਤਾਂ ਸਾਡਾ ਪੰਪ ਦਾ ਉੱਪਰਲੇ ਆਫਿਸ ਦਾ ਸ਼ੀਸ਼ਾ ਤੋੜਿਆ। ਆਫਿਸ ਦੇ ਸ਼ੀਸ਼ੇ ਨੂੰ ਵੱਟਾ ਮਾਰਿਆ। ਉਹਨਾਂ ਨੇ ਦੇਖਿਆ ਵੀ ਕੋਈ ਬੰਦਾ ਨਹੀਂ ਉੱਠਿਆ ਤਾਂ ਉਹ ਫਿਰ ਪੰਪ ਦੇ ਅੰਦਰ ਆ ਗਏ। ਉਹਨਾਂ ਨੇ ਆ ਕੇ ਥੱਲੇ ਜਿੱਥੇ ਮੇਨ ਸਾਡਾ ਕੈਸ਼ ਪਿਆ ਹੁੰਦਾ ਔਰ ਮੇਨ ਸਾਡਾ ਮੈਨੇਜਰ ਬੈਠਦਾ ਹੈ, ਉਹਨਾਂ ਨੇ ਆ ਕੇ ਉਹ ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕੀਤੀ। ਉਹ ਸ਼ੀਸ਼ਾ ਉਹਨਾਂ ਨੇ ਦੋ ਵਾਰੀ ਪੱਥਰ ਮਾਰਿਆ, ਕਿਉਂਕਿ ਟਫਨ ਗਲਾਸ ਹੈਗਾ, ਉਹ ਟੁੱਟਿਆ ਨਹੀਂ। ਫਿਰ ਉਹਨਾਂ ਨੇ ਤੀਸਰੀ ਵਾਰ ਵੱਡੀ ਇੱਟ ਲਿਆ ਕੇ ਮਾਰੀ ਉਹਦੇ 'ਚ ਅਤੇ ਉਹ ਸ਼ੀਸ਼ਾ ਟੁੱਟ ਗਿਆ।
ਹੂੰ।
ਇਨ ਦੀ ਮੀਨ ਟਾਈਮ ਸਾਡੇ ਰੋਡ ਸਾਈਡ ਦੇ ਉੱਤੇ ਪ੍ਰਾਈਵੇਟ ਸਿਕਿਉਰਿਟੀ ਦੇ ਗਾਰਡ ਚੱਲਦੇ ਨੇ, ਦੋ ਮੋਟਰਸਾਈਕਲ, ਇੱਕ ਚੀਮਾ ਚੌਂਕ ਤੋਂ ਸਮਰਾਲਾ ਚੌਂਕ ਨੂੰ ਜਾਂਦਾ, ਇੱਕ ਸਮਰਾਲਾ ਚੌਂਕ ਤੋਂ ਚੀਮਾ ਚੌਂਕ ਨੂੰ ਆਉਂਦਾ, ਅਤੇ ਉਹ ਹਰ 15 ਮਿੰਟ ਬਾਅਦ ਆਪਸ ਦੇ ਵਿੱਚ, 10 ਮਿੰਟ ਬਾਅਦ ਆਰਾਮ ਨਾਲ ਆਪਸ ਦੇ ਵਿੱਚ ਲੰਘ ਕੇ ਜਾਂਦੇ ਨੇ, ਚੈੱਕ ਕਰਦੇ ਨੇ।
ਤੇ ਉਹ ਜਦੋਂ ਉਹ ਸ਼ੀਸ਼ੇ ਟੁੱਟਣ ਦੀ ਆਵਾਜ਼ ਆਈ ਤਾਂ ਉਹ ਪਰਲੀ ਸਾਈਡ 'ਤੇ ਸੀਗੇ ਤੇ ਉਹਨਾਂ ਨੇ ਉੱਥੋਂ ਆਵਾਜ਼ ਸੁਣੀ ਤਾਂ ਉਹਨਾਂ ਨੇ ਮੋਟਰਸਾਈਕਲ ਰੋਕਿਆ, ਇੱਧਰਲੇ ਪਾਸੇ ਕੱਢਣ ਵਾਸਤੇ ਕੀਤਾ ਉਹਨਾਂ ਨੇ, ਤੇ ਡਿਵਾਈਡਰ ਦੇ ਵਿੱਚ ਸਾਡੇ ਸਾਹਮਣੇ ਬਿਲਕੁਲ ਟੱਕ ਹੈ, ਉੱਥੋਂ ਮੋਟਰਸਾਈਕਲ ਨਿਕਲ ਆਉਂਦਾ ਤੇ ਇੱਧਰੋਂ ਹੈਵੀ ਟਰੈਫਿਕ ਰਾਤ ਨੂੰ ਚੱਲ ਰਿਹਾ ਸੀ ਤੇ ਉਹ ਮੋਟਰਸਾਈਕਲ ਨਹੀਂ ਕੱਢ ਸਕੇ। ਤੇ ਉਹਨਾਂ ਨੇ ਸ਼ੀਸ਼ਾ ਤੋੜ ਕੇ ਅਜੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਸੀ ਦਫ਼ਤਰ ਦੇ, ਤੇ ਉਹਨਾਂ ਨੇ ਸਾਇਰਨ ਮਾਰਤਾ। ਸਾਇਰਨ ਮਾਰਤਾ ਤੇ ਦੁਬਾਰਾ ਦੂਸਰਾ ਮੋਟਰਸਾਈਕਲ ਵਾਲੇ ਉਹਨਾਂ ਦੇ ਜਿਹੜੇ ਨਾਲ ਦੋ ਹੋਰ ਮੁੰਡੇ ਸੀਗੇ, ਉਹ ਵੀ ਆ ਗਏ ਤੇ ਉਹਨਾਂ ਨੇ ਚਾਰਾਂ ਨੇ ਖੜ੍ਹੇ ਹੋ ਕੇ ਜਦੋਂ ਆਵਾਜ਼ ਮਾਰੀ ਤੇ ਉਹ ਮੁੰਡੇ ਭੱਜ ਗਏ। ਜਦੋਂ ਸਾਇਰਨ ਦੀ ਆਵਾਜ਼ ਸੁਣੀ ਉਹਨਾਂ ਨੇ ਬਈ ਕਿਤੇ ਪੁਲਿਸ ਆ ਗਈ ਹੈ, ਉਹ ਸਾਇਰਨ ਦੀ ਆਵਾਜ਼ ਸੁਣ ਕੇ ਤੇ ਉਹ ਭੱਜ ਗਏ। ਉਹ ਸਾਡੇ ਕੋਲ CCTV 'ਚ ਸਾਰੀਆਂ ਫੋਟੋਜ਼ ਹੈਗੀਆਂ ਨੇ ਕੈਮਰੇ 'ਚ। ਤੇ ਇਹ ਇੰਸੀਡੈਂਟ 4 ਮਹੀਨਿਆਂ 'ਚ ਤੀਸਰੀ ਵਾਰ ਹੋ ਗਿਆ। ਤੇ ਉਸ ਤੋਂ ਬਾਅਦ ਸਵੇਰੇ 1:30 ਵਜੇ ਤੋਂ ਬਾਅਦ ਅੱਜ 9 ਤਰੀਕ 2:30 ਵਜੇ ਪੁਲਿਸ ਵਾਲੇ ਥਾਣੇ ਤੋਂ ਆਏ ਨੇ। ਉਹ ਵੀ ਮੈਂ ਜਾ ਕੇ ADCP 4 sir Mandeep Singh ਹੋਣਾਂ ਨੂੰ ਰਿਕੁਐਸਟ ਕੀਤੀ ਵੀ ਸਾਡੇ ਪੰਪ 'ਤੇ ਆਹ ਇੰਸੀਡੈਂਟ ਹੋ ਗਿਆ, ਨਾ SHO phone ਚੱਕਦਾ ਔਰ ਨਾ ਸਾਡੀ ਗੱਲ ਸੁਣਦਾ ਕੋਈ ਬੰਦਾ। ਥਾਣੇ ਵੀ ਜਾ ਕੇ ਆਇਆ, ਥਾਣੇ ਵੀ ਉਹਨੂੰ ਕੋਈ ਬੰਦਾ ਨਹੀਂ ਮਿਲਿਆ। ਤੇ ਅੱਜ ਜਾ ਕੇ ਉਹਨਾਂ ਨੇ ਫਿਰ ਫੋਨ ਕੀਤਾ ਤੇ 2:30 ਵਜੇ SHO ਨੇ ਬੰਦੇ ਭੇਜੇ, ਉਹ ਆ ਕੇ ਸਾਰਾ ਇੱਥੋਂ ਦਾ ਦੇਖ ਕੇ ਗਏ ਮਾਹੌਲ ਜੋ ਹੋਇਆ ਕੱਲ੍ਹ। ਉਹਨਾਂ ਨੂੰ ਵੀ ਅਸੀਂ ਫੋਟੋਆਂ ਭੇਜੀਆਂ ਨੇ।